ਇਹ ਹਰੀਕੇ ਪਿੰਡ ਦਾ ਇੱਕ ਦ੍ਰਿਸ਼ ਹੈ ਤੇ ਵੇਖੋ ਇੱਥੇ ਕਿਸ਼ਤੀਆਂ ਬਣ ਰਹੀਆਂ ਨੇ। ਜਿਵੇਂ ਦਾ ਵੇਖੋ ਆਲਾ ਦੁਆਲਾ ਹੁੰਦਾ, ਉਵੇਂ ਦਾ ਰੁਜ਼ਗਾਰ ਉੱਥੇ ਪੈਦਾ ਹੋ ਜਾਂਦਾ। ਲੱਕੜ ਦੀਆਂ ਕਿਸ਼ਤੀਆਂ ਸਾਰੀਆਂ ਹੈ। ਆਹ ਹੈਗੀ ਆ ਰਾਜਸਥਾਨ ਕੈਨਾਲ, ਰਾਜਸਥਾਨ ਫੀਡਰ ਆਪਾਂ ਕਹਿ ਦਿੰਦੇ ਹਾਂ। ਇਹ ਜਿਹੜਾ ਉੱਥੋਂ ਹਰੀਕੇ ਪੱਤਣ ਤੋਂ ਨਿਕਲਦਾ ਤੇ ਇੱਥੇ ਹੁਣ ਆਪਾਂ ਜਾਣ ਡਏ ਹਾਂ ਅੱਗੇ ਨੋਜ਼ ਪੁਆਇੰਟ 'ਤੇ, ਜਿੱਥੇ ਸਤਲੁਜ ਤੇ ਬਿਆਸ ਦਰਿਆ ਦਾ ਸੰਗਮ ਹੁੰਦਾ ਹਰੀਕੇ ਪੱਤਣ।
ਇਸ ਵਕਤ ਮੈਂ ਖਲੋਤਾ ਹਰੀਕੇ ਵੈਟਲੈਂਡ। ਇੱਕ ਬਹੁਤ ਉੱਚਾ ਟਾਵਰ ਜਿਹਾ ਬਣਿਆ, ਉਹਦੇ ਉੱਤੇ ਚੜ੍ਹ ਕੇ ਉਹ ਵੇਖੋ ਥੱਲੇ ਮੋਟਰਸਾਈਕਲ ਬਹੁਤ ਨੀਵਾਂ ਰਹਿ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਵੀ ਇਹ ਵਲੌਗ ਦੋਸਤੋ ਬੜਾ ਇਨਫੋਰਮੇਟਿਵ ਹੋਣ ਵਾਲਾ। ਆਪਾਂ ਪਹੁੰਚੇ ਹਾਂ ਹਰੀਕੇ ਵਾਈਲਡ ਲਾਈਫ ਸੈਂਚੁਰੀ ਤੇ ਤੁਸੀਂ ਸਾਰਾ ਵੇਖੋਗੇ ਇੱਥੇ ਤਾਮਜਾਮ ਜਿੰਨਾ ਵੀ ਹੈਗਾ ਨਹਿਰਾਂ ਦਾ, ਫੀਡਰਾਂ ਦਾ। ਇੱਥੇ ਸਤਲੁਜ ਤੇ ਬਿਆਸ ਦਰਿਆ ਦਾ ਸੰਗਮ ਹੁੰਦਾ। ਆਹ ਤੁਸੀਂ ਵੇਖਣ ਡਏ ਹੋ, ਇਹ ਫਿਰੋਜ਼ਪੁਰ ਫੀਡਰ ਨਿਕਲਦਾ ਪਿਆ ਤੇ ਇਹਦੇ ਨਾਲ ਹੀ ਪਰਲੇ ਪਾਸੇ ਹੈਗਾ ਰਾਜਸਥਾਨ ਫੀਡਰ। ਉਹ ਪਰਲੇ ਪਾਸੇ ਜਾ ਕੇ ਵਿਖਾਨਾ ਮੈਂ, ਨਾਨਕਸਰ ਵਾਲਿਆਂ ਦਾ ਗੁਰਦੁਆਰਾ ਉੱਥੇ। ਤੇ ਆਹ ਵੇਖੋ, ਆਹ ਪੱਥਰ ਤੇ ਨਾ ਯਾਨੀ ਕਿ ਨਾਮ ਲਿਖੇ ਨੇ ਇੰਜੀਨੀਅਰਾਂ ਦੇ, ਜਿਨ੍ਹਾਂ ਨੇ ਇਸ ਪ੍ਰੋਜੈਕਟ ਦੇ ਵਿੱਚ ਉਸ ਸਮੇਂ ਕੋਈ ਕੰਮ ਕੀਤਾ ਸੀ। ਹੁਣ ਪਰਲੇ ਪਾਸੇ ਮੈਂ ਜਾਣਾ ਤੇ ਆਹ ਵੇਖੋ, ਇਹ ਹੈਗਾ ਉਰਲੇ ਪਾਸੇ ਹੁਣ ਰਾਜਸਥਾਨ ਫੀਡਰ, ਜਿਹਦਾ ਕਈ ਵਾਰ ਰੌਲਾ ਪੈਂਦਾ ਕਿ ਸਾਡਾ ਪਾਣੀ ਪੰਜਾਬ ਦਾ ਤੇ ਦੂਜੇ ਸੂਬੇ 'ਚ ਜਾ ਰਿਹਾ। ਉਹ ਪਹਿਲਾਂ ਆਪਾਂ ਪਰਲੇ ਪਾਸੇ ਸਾਂ ਤੇ ਆਹ ਵੇਖੋ ਨੇੜੇ ਕਰਕੇ ਅਗਰ ਤੁਸੀਂ ਪੜ੍ਹ ਸਕੋ ਤੇ ਆਹ ਲਿਖਿਆ ਰਾਜਸਥਾਨ ਫੀਡਰ। ਇਹ ਯਾਨੀ ਕਿ ਮਖੂ ਬ੍ਰਿਜ ਜਾਂ ਮਖੂ ਕਨਾਲ ਇੱਦਾਂ ਬਣਾਇਆ ਇੱਥੇ ਤੇ ਇਹਦੇ 'ਚ ਦੋ ਨਹਿਰਾਂ ਨਿਕਲਦੀਆਂ ਇਸ ਪਾਸੇ। ਔਰ ਸਾਹਮਣੇ ਤੁਸੀਂ ਵੇਖਿਆ ਹੋਣਾ ਬਿਲਕੁਲ ਇਹਨਾਂ ਦਰਿਆਵਾਂ ਦੇ ਕੰਢੇ 'ਤੇ ਜਾਂ ਨਾਨਕਸਰਿਆਂ ਦਾ ਗੁਰਦੁਆਰਾ। ਤੇ ਇਹਦੇ ਅੱਗੇ ਆ ਕੇ ਇਹ ਹਰੀਕੇ ਯਾਨੀ ਕਿ ਵਾਈਲਡ ਲਾਈਫ ਅੱਗੇ ਯਾਨੀ ਕਿ ਜੀਵ ਆਪਣਾ ਬਰਡ ਜਿਹਨੂੰ ਕਹਿ ਦਿੰਦੇ ਆ, ਹਰੀਕੇ ਬਰਡ ਸੈਂਚੁਰੀ ਸੀ ਤੇ ਉਹ ਬੰਦ ਸੀ ਉੱਥੇ। ਤੇ ਹੁਣ ਆਪਾਂ ਇੱਧਰ ਆ ਗਏ ਹਾਂ ਵੱਡੇ ਪੁਲ 'ਤੇ। ਇਹ ਅੱਗੇ ਇੱਥੋਂ ਮਖੂ ਰੋਡ ਨੂੰ ਅੱਗੇ ਹਰੀਕੇ ਪਿੰਡ ਨੂੰ ਤੇ ਤਰਨਤਾਰਨ ਸਾਹਿਬ ਨੂੰ ਚਲਾ ਜਾਂਦਾ। ਇਹ ਜਿੰਨਾ ਵੀ ਇੱਥੇ ਯਾਨੀ ਕਿ ਵੈਟਲੈਂਡ ਨਾ ਸਾਰਾ ਤਿੰਨ ਜ਼ਿਲ੍ਹਿਆਂ ਦੀ ਹੱਦ ਲੱਗਦੀ ਹੈ, ਜ਼ਿਲ੍ਹਾ ਕਪੂਰਥਲਾ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਫਿਰੋਜ਼ਪੁਰ। ਇਹ ਅੱਗੇ ਆ ਕੇ ਵੇਖੋ ਨੋਜ਼ ਪੁਆਇੰਟ, ਜਿੱਥੇ ਯਾਨੀ ਕਿ ਆਹ ਤੁਸੀਂ ਮਾੜਾ ਪੜ੍ਹ ਸਕਦੇ ਹੋ ਪੋਜ਼ ਕਰਕੇ, ਵੈਸੇ ਮੈਂ ਅੱਗੇ ਜਾ ਕੇ ਤੁਹਾਨੂੰ ਸਾਰੀ ਡਿਟੇਲ ਇਹਦੀ ਦੇ ਦੇਣੀ ਹੈ। ਤੁਸੀਂ ਵੇਖੋਗੇ ਇਸ ਪਾਸੇ ਜਿਹੜਾ ਆਹ ਪੁਲ ਆਪਾਂ ਲੰਘ ਕੇ ਆਏ ਹਾਂ ਤੇ ਆਹ ਕਹਿੰਦੇ ਕੋਈ 10,000 ਏਕੜ ਦੇ ਵਿੱਚ ਸਾਰਾ ਇਹ ਯਾਨੀ ਕਿ ਵੈਟਲੈਂਡ ਫੈਲੀ ਹੈ। ਵੈਟਲੈਂਡ ਮਤਲਬ ਕਿ ਦੋ ਦਰਿਆ ਆਪਸ 'ਚ ਮਿਲੇ, ਯਾਦ ਰੱਖਣਾ ਸਤਲੁਜ ਤੇ ਬਿਆਸ ਦਰਿਆ ਮਿਲਦੇ ਨੇ ਇੱਥੇ। ਆਹ ਹੁਣ ਆਪਾਂ ਪੈ ਗਏ ਹਾਂ ਰਾਹ 'ਚ। ਇੱਥੋਂ ਯਾਨੀ ਕਿ ਇੱਕ ਜੀਪ ਲੈ ਕੇ ਜਾਂਦੀ ਹੁੰਦੀ ਹੈ ਅੱਗੇ, ਰਾਹ ਹੈਗਾ ਪੂਰਾ ਅੱਗੇ ਜਾ ਕੇ ਬਣਿਆ ਹੋਇਆ। ਅੱਗੇ ਕਿਸ਼ਤੀਆਂ ਹੈਗੀਆਂ ਜਿਹੜੀਆਂ ਉਹ ਯਾਨੀ ਕਿ ਮੋਟਰ ਬੋਟ ਹੁੰਦੀਆਂ ਨੇ। ਬੜੇ ਕਮਾਲ ਦੀ ਚੀਜ਼ ਹੈ, ਅੱਗੇ ਜਾ ਕੇ ਤੁਹਾਨੂੰ ਵਿਖਾਨਾ ਮੈਂ। ਇਹ ਸ਼ਾਮ ਜੀ ਹੋ ਗਈ ਸੀ, 4:45 ਦਾ ਸਮਾਂ, ਤੇ ਮੈਂ ਪੁਲਿਸ ਵਾਲੇ ਭਾਈ ਨੂੰ ਪੁੱਛ ਕੇ ਵੀਰ ਨੂੰ ਗਿਆ ਸੀ ਵੀ ਅੱਗੇ ਮੈਂ ਜਾ ਸਕਦਾ, ਕਹਿੰਦਾ ਵੀ ਗੇਟ ਖੋਲ੍ਹ ਕੇ ਚਲਾ ਜਾ, ਕਿਉਂਕਿ ਉਸ ਤੋਂ ਬਾਅਦ ਥੋੜ੍ਹਾ ਤੇਜ਼ ਲੈ ਕੇ ਚੱਲਦਾ ਤੁਹਾਨੂੰ ਉੱਥੇ ਮੈਂ ਛੇਤੀ ਪਹੁੰਚ ਜਾਂਗੇ। ਤੇ ਤੁਸੀਂ ਆਹ ਵੇਖੋ, ਆਹ ਸਾਹਮਣੇ ਹੁਣ ਆਪਾਂ ਇੱਥੇ ਪਹੁੰਚ ਗਏ ਹਾਂ ਤੇ ਇੱਥੇ ਮੈਂ ਤੁਹਾਨੂੰ ਅਗਲੀ ਕਾਰਵਾਈ ਦਿਖਾਉਣਾ।
ਇਸ ਰਸਤਿਓਂ ਆਪਾਂ ਆਏ ਆਂ ਤੇ ਆਹ ਪੌੜੀਆਂ ਚੜ੍ਹ ਕੇ ਉੱਤੇ ਜਾ ਕੇ ਉਹ ਵਾਲੇ ਪੁਆਇੰਟ ਤੇ ਵੀ ਜਾ ਕੇ ਵੇਖਿਆ ਜਾ ਸਕਦਾ ਏ। ਇੱਧਰ ਵੀ ਇੱਥੇ ਡਿਊਟੀ ਗਾਰਡਸ ਦੀ ਹੁੰਦੀ ਏ ਤੇ ਫਿਲਹਾਲ ਇੱਥੇ ਇਕੱਲਾ ਮੈਂ ਹੀ ਆਂ, ਹੋਰ ਕੋਈ ਹੈ ਨਹੀਂ। ਇਸ ਵਕਤ ਮੈਂ ਖੜਿਆ ਹੋਇਆ ਹਰੀਕੇ ਵੈਟਲੈਂਡ ਤੇ ਉਹ ਪਿੱਛੇ ਯਾਨੀ ਕਿ ਨੋਜ਼ ਪੁਆਇੰਟ ਕਹਿੰਦੇ ਨੇ ਉਸ ਨੂੰ, ਜਿੱਥੇ ਸਤਲੁਜ ਤੇ ਬਿਆਸ ਮਿਲਦੇ ਨੇ। ਇੱਥੇ ਯਾਨੀ ਕਿ ਮੋਟਰ ਬੋਟ ਨੇ, ਇਹਨਾਂ ਤੇ ਬਹਿ ਕੇ ਫਿਰ ਅੱਗੇ ਜਾਈਦਾ। ਹੁਣ ਸ਼ਾਇਦ ਸਮਾਂ ਹੋ ਗਿਆ 4:45 ਦਾ ਤੇ ਉਹ ਸ਼ਾਇਦ ਚਲੇ ਗਏ ਨੇ ਭਾਈ। ਮਗਰ ਵੇਖੋਗੇ ਪਾਣੀ ਹੀ ਪਾਣੀ ਹੈ। ਸੋ ਜਿਹੜੇ ਦੋ ਦਰਿਆ ਨੇ ਸਤਲੁਜ ਤੇ ਬਿਆਸ, ਉਹਨਾਂ ਦਾ ਇੱਥੇ ਮੇਲ ਹੁੰਦਾ ਏ ਤੇ ਅੱਗੋਂ ਫਿਰ ਦੋ ਨਹਿਰਾਂ ਨਿਕਲਦੀਆਂ ਨੇ, ਰਾਜਸਥਾਨ ਫੀਡਰ ਤੇ ਆਪਣਾ ਫਿਰੋਜ਼ਪੁਰ ਫੀਡਰ। ਬਾਕੀ ਮੈਂ ਦੱਸਦਾ ਇਹਦੇ ਬਾਰੇ ਤੁਹਾਨੂੰ। ਸੋ ਇਹ ਕਿਹਾ ਵੀ ਫਿਰੋਜ਼ਪੁਰ, ਤਰਨਤਾਰਨ ਤੇ ਕਪੂਰਥਲਾ ਤਿੰਨ ਜ਼ਿਲ੍ਹਿਆਂ ਦੇ ਵਿੱਚ ਫੈਲੀ ਹੋਈ ਹੈ, ਮਤਲਬ ਤਿੰਨ ਜ਼ਿਲ੍ਹਿਆਂ ਦੀ ਜਿਹੜੀ ਜ਼ਮੀਨ ਕਹਿ ਲਓ ਜਾਂ ਥਾਂ ਕਹਿ ਲਓ ਵੀ ਉਹ ਇਸ ਵੈਟਲੈਂਡ ਨੂੰ ਲੱਗਦੀ ਹੈ। ਸੋ ਬੜਾ ਹੀ ਵਧੀਆ, ਥੋੜ੍ਹੀ ਜਿਹੀ ਧੁੰਦ ਪਈ ਹੋਈ ਹੈ ਤਾਂ ਕਰਕੇ ਨਾ ਪਰਾਂ ਪੂਰਾ ਵਿਖਾਈ ਨਹੀਂ ਦਿੰਦਾ ਸਾਫ਼। ਪੂਰਾ ਬੰਦਾ ਸਵੇਰੇ ਆਏ ਨਾ ਤੇ ਸ਼ਾਮ ਨੂੰ, ਯਾਨੀ ਕਿ ਬਰਡ ਸੈਂਚੁਰੀ ਉਹ ਪਰਲੇ ਪਾਸੇ ਰਹਿ ਗਈ ਜਿੱਥੇ ਨਾਨਕਸਰ ਵਾਲਿਆਂ ਦਾ ਗੁਰਦੁਆਰਾ ਹੈ, ਉਦੋਂ ਪਰਲੇ ਪਾਸੇ। ਇੱਥੇ ਤੇ ਫਿਰ ਆਹ ਸਾਰੇ ਨਿੱਕੇ ਨਿੱਕੇ ਟਾਪੂਆਂ ਦੇ ਉੱਤੋਂ ਦੀ ਹੋ ਕੇ ਸਾਰਾ ਹਨਾ ਜਿੰਨਾ ਵੀ ਵਿਖਾਉਂਦੇ ਨੇ ਉਹ ਵੇਖਣਾ ਚਾਹੀਦਾ। ਪਰ ਪਾਣੀ ਹੈ, ਪਾਣੀ ਪਤਾ ਨਹੀਂ ਕਿੰਨਾ ਕੁ ਡੂੰਘਾ ਹੋਣਾ ਹੈ ਭਾਈ ਥੱਲੇ। ਵੈਸੇ ਵੈਟਲੈਂਡ ਕਹਿੰਦੇ ਨੇ। ਸੋ ਦਰਿਆ ਦੇ ਵਿੱਚ ਹੀ ਆਪਾਂ, ਦੋਵਾਂ ਦਰਿਆਵਾਂ ਦੇ ਵਿੱਚ। ਸੋ ਵਧੀਆ, ਪਰਿਵਾਰ ਨਾਲ, ਬੱਚਿਆਂ ਨਾਲ ਥੋੜ੍ਹਾ ਜਿਹਾ ਵਿਖਾਣਾ ਚਾਹੀਦਾ, ਨਹੀਂ ਤੇ ਸਾਡੇ ਲਈ ਤੇ ਬਸ ਇਹ ਪੰਜਾਬ ਲੈਵਲ ਦੇ ਪੇਪਰਾਂ ਦੇ ਕੁਐਸਚਨ ਬਣਿਆ ਕਿ ਹਰੀਕੇ ਪੱਤਣ 'ਚ ਕਿਹੜੇ ਕਿਹੜੇ ਦਰਿਆ ਦਾ ਸੰਗਮ ਹੁੰਦਾ ਹੈ, ਕਿਹੜੀਆਂ ਨਹਿਰਾਂ ਨਿਕਲਦੀਆਂ ਨੇ, ਕਿਹੜੀ ਉੱਥੇ ਬਰਡ ਸੈਂਚੁਰੀ ਹੈ, ਕਦੋਂ ਉਸ ਨੂੰ ਰਾਮਸਰ ਸਾਈਟ ਦਾ ਨਾਂ ਦਿੱਤਾ ਗਿਆ, ਇਹ ਸਾਰਾ ਕੁਝ। ਸੋ ਅੱਖੀਂ ਵੇਖਿਆ ਜਿਹੜੀ ਚੀਜ਼ ਹੈ ਨਾ, ਉਹ ਜ਼ਿਆਦਾ ਚਿਰ ਚੇਤਿਆਂ 'ਚ ਰਹਿੰਦੀ ਹੈ, ਭੁੱਲਦੀ ਨਹੀਂ ਕਦੇ। ਜੇ ਧੁੱਪ ਚੜ੍ਹੀ ਹੁੰਦੀ ਤੇ ਉੱਧਰ ਸਾਰਾ ਆਪਾਂ ਨੂੰ ਵਾਹਵਾ ਦੂਰ ਤੱਕ ਵਿਖਾਈ ਦੇ ਦੇਣਾ ਸੀ, ਪਰ ਫਿਰ ਵੀ ਬੜਾ ਵਧੀਆ ਲੱਗ ਰਿਹਾ ਵੇਖ ਕੇ। ਪੰਜਾਬ ਪਾਣੀਆਂ ਦੀ ਧਰਤੀ, ਮਤਲਬ ਅੱਜ ਵੀ ਹੈਗੀ ਹੈ, ਬਟ ਉਹ ਨਹਿਰਾਂ ਕਿਸੇ ਹੋਰ ਪਾਸੇ ਜਾਈ ਜਾਂਦੀਆਂ ਨੇ। ਇੱਧਰ ਉੱਤੇ ਚੜ੍ਹ ਕੇ ਵੇਹਨੇ ਆਂ ਪਹਿਲਾਂ ਉੱਧਰੋਂ, ਤੇ ਆਹ ਹੈਗਾ ਵੈਸੇ ਇੱਧਰ ਇੱਕੋ ਹੀ ਚੀਜ਼ ਹੀ ਹੈ। ਇੱਧਰ ਵੇਹਨੇ ਆਂ ਚੜ੍ਹ ਕੇ ਉੱਤੇ, ਜੇ ਹੋਰ ਦਿਖਾਈ ਦਿੱਤਾ ਤੇ। ਉੱਤੋਂ ਵਿਊ ਦਾ ਫਰਕ ਤੇ ਪਏਗਾ ਹੀ। ਜਾਂ ਤੇ ਇੱਥੇ ਇੱਕ ਤੇ ਆਹ ਵਾਲੀ ਝੌਂਪੜੀ ਏ, ਉਹ ਵਾਲਾ ਰਸਤਾ ਆ ਜਾਂਦਾ ਉੱਤੇ। ਤੇ ਆਪਾਂ ਨੂੰ ਤੇ ਵਾਹਵਾ ਖੁੱਲ੍ਹੇ ਦਰਸ਼ਨ ਕਰਨ ਨੂੰ ਮਿਲ ਗਏ ਨੇ ਹਰੀਕੇ ਪੱਤਣ ਨੋਜ਼ ਪੁਆਇੰਟ ਦੇ। ਆਓ ਉੱਥੇ ਜਾ ਕੇ ਵੇਹਨੇ ਆਂ ਜੇ ਉੱਤੇ ਹੋਰ।
ਕਹਿੰਦਾ ਬਹੁਤ ਉੱਪਰ ਲੈ ਆਇਆ ਬਾਈ ਇਹ ਤਾਂ। ਹੈਂ? ਲੈ ਬਈ, ਲੈ ਵੀ ਇੱਥੇ ਫਰਕ ਏ। ਉਹ ਥੱਲੇ ਆਏ ਆ ਆਪਾਂ। ਉਹ ਪਰਾਂ ਸਾਰਾ ਵੇਖੋ, ਇਹ ਹਰੀਕੇ ਵੈਟਲੈਂਡ ਜੇ ਸਾਰੀ। ਤਿੰਨ ਜ਼ਿਲ੍ਹਿਆਂ ਦੀ ਹੱਦ 'ਚ ਫੈਲੀ ਜੇ। ਇਸ ਪਾਸੇ ਵੀ ਸਾਰਾ ਆ ਜੰਗਲ ਟਾਪੂ ਟੂਪੂ ਸਾਰੇ ਇਸੇ ਦਾ ਹੀ ਹਿੱਸਾ ਨੇ। ਸਤਲੁਜ ਤੇ ਬਿਆਸ ਦਰਿਆ ਦਾ ਸੰਗਮ ਇੱਥੇ ਹੁੰਦਾ ਜੀ। ਉਹ ਵੇਖ ਲਓ ਥੱਲੇ ਗੱਡੀ ਆਪਣੀ ਵਾਹਵਾ ਥੱਲੇ ਰਹਿ ਗਈ ਏ। ਨੇੜੇ ਆ ਜਾਏਗੀ? ਹਾਂ, ਨੇੜੇ ਤੇ ਚੱਲ ਆਈ ਜਾਏਗੀ। ਯਾਰ ਆਹ ਤੇ ਹਿੱਲਣ ਡਿਆ ਬਈ। ਚੱਲ ਕੋਈ ਨਾ। ਲੈ ਵੀ ਹੁਣ ਥੱਲੇ ਆਪਾਂ ਚੱਲੀਏ। ਹਰੀਕੇ ਵੈਟਲੈਂਡ ਦੇ ਵਧੀਆ ਦਰਸ਼ਨ ਕਰ ਲਏ ਨੇ। ਕਿਤੇ ਆਏ ਦੋਸਤਾਂ ਮਿੱਤਰਾਂ ਨਾਲ ਆਏ ਤੇ ਉਹ ਜਿਹੜੀਆਂ ਬੋਟਾਂ ਨੇ ਨਾ, ਆਹ ਮੋਟਰ ਬੋਟਾਂ, ਇਹਨਾਂ 'ਚ ਬਹਿ ਕੇ ਕਰਾਂਗੇ ਸਫ਼ਰ ਪੂਰਾ। ਪਿੱਛੇ ਜੇ ਨਵਜੋਤ ਸਿੰਘ ਸਿੱਧੂ ਸਾਹਿਬ ਆਏ ਸਨ ਆਪਣੀ ਵਾਈਫ ਦੇ ਨਾਲ, ਤੇ ਉਹਨਾਂ ਨੇ ਵਾਹਵਾ ਇਸੇ ਬੋਟ 'ਚ ਮੈਨੂੰ ਲੱਗਦਾ ਬਹਿ ਕੇ ਤੇ ਵਾਹਵਾ ਅੱਗੇ ਤੱਕ ਸਫ਼ਰ ਕੀਤਾ ਸੀ। ਤੇ ਪਾਣੀਆਂ ਦੇ ਵਿੱਚ ਜਾਵਾਂਗੇ ਆਪਾਂ ਵੀ ਫਿਰ। ਸੋ ਹੁਣ ਆਪਾਂ ਇੱਥੋਂ ਚੱਲਦੇ ਆਂ, ਅਲਵਿਦਾ। ਚਲੋ ਹੁਣ ਅੱਗੇ ਆਪਾਂ ਜਾਣਾ ਤਰਨਤਾਰਨ ਸਾਹਿਬ ਨੂੰ, ਤੇ ਹੁਣ ਇੱਥੋਂ ਚੱਲੀਏ। 5 ਕੁ ਦਾ ਟਾਈਮ ਹੋ ਗਿਆ, ਫਿਰ ਅੱਗੇ ਹਨੇਰਾ ਪੈ ਜਾਂਦਾ। ਮਿਲਦੇ ਹਾਂ ਤੁਹਾਨੂੰ ਅੱਗੇ ਤਰਨਤਾਰਨ ਸਾਹਿਬ ਜਾ ਕੇ, ਠੀਕ ਹੈ ਜੀ।